ਕੇਂਦਰ ਦੀ ਸਰਕਾਰ ਵੱਲੋਂ ਪਿਛਲੇ ਦਿਨੀਂ ਬਜਟ ਪੇਸ਼ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਅੱਜ ਪੂਰੇ ਦੇਸ਼ ਭਰ ਵਿੱਚ ਕਿਸਾਨਾਂ ਨੇ ਬਜਟ ਦੀਆਂ ਕਾਪੀਆਂ ਸਾੜੀਆਂ। ਬਠਿੰਡਾ ਵਿਖੇ ਵੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਸਾਹਮਣੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ। ਉਹਨਾਂ ਕਿਹਾ ਕਿ ਬਜਟ ਵਿੱਚ ਕਿਸਾਨਾਂ ਲਈ ਕੁਝ ਵੀ ਨਹੀਂ ਹੀ ਰੱਖਿਆ ਗਿਆ। ਕਾਰਪੋਰੇਟ ਘਰਾਣਿਆਂ ਲਈ ਸਬਸਿਡੀਆਂ ਵੀ ਦਿੱਤੀਆਂ ਗਈਆਂ ਹਨ ਅਤੇ ਮਾਫੀਆਂ ਵੀ ਦਿੱਤੀਆਂ ਗਈਆਂ ਹਨ, ਜਦਕਿ ਕਿਸਾਨਾਂ ਲਈ ਰੇਹਾਂ ਸਪਰੇਹਾਂ 'ਤੇ ਵੀ ਸਬਸਿਡੀ ਨਹੀਂ ਦਿੱਤੀ ਜਾ ਰਹੀ। ਉਹਨਾਂ ਕਿਹਾ ਕਿ ਜਿਹੜਾ ਵੀ ਬਜਟ ਪੇਸ਼ ਕੀਤਾ ਗਿਆ ਹੈ, ਇਹ ਸਿਰਫ ਕਾਰਪੋਰੇਟ ਘਰਾਣਿਆਂ ਦੇ ਪੱਖੀ ਹੈ।
ਉਹ ਬਾਈ ਪਿੱਛੇ।
ਭਾਜਪਾ ਹਕੂਮਤ ਮੁਰਦਾਬਾਦ! ਮੁਰਦਾਬਾਦ! ਕਿਸਾਨ ਵਿਰੋਧੀ ਬਜਟ ਲਿਆਉਣ ਵਾਲੀ ਭਾਜਪਾ ਹਕੂਮਤ ਮੁਰਦਾਬਾਦ! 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 ਲੋਕ ਵਿਰੋਧੀ ਬਜਟ ਲਿਆਉਣ ਵਾਲੀ ਭਾਜਪਾ ਹਕੂਮਤ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਨਾਮ ਹੈ, ਕੀ ਕਹਿਣਾ ਚਾਹੂੰਗਾ?
ਮੇਰਾ ਨਾਮ ਹਰਜਿੰਦਰ ਸਿੰਘ ਬੀਕੇ ਜੋ ਏਕਤਾ ਉਗਰਾਹਾਂ ਦਾ ਜਨਰਲ ਸੈਕਟਰੀ ਹਾਂ ਮੈਂ। ਅੱਜ ਅਸੀਂ 25 ਤੇ 26 ਦਾ ਜਿਹੜਾ ਬਜਟ ਲੈ ਕੇ ਆਈ ਹੈ ਸਰਕਾਰ, ਜਿਹੜਾ ਪੂਰਾ ਬਜਟ ਜਦੋਂ ਲੇਖਾ ਜੋਖਾ ਦੇਖਦੇ ਹਾਂ, ਇਹਦੇ ਵਿੱਚ ਜਿੰਨੀਆਂ ਛੋਟਾਂ ਕਾਰਪੋਰੇਟਾਂ ਨੂੰ ਦੇ ਕੇ ਤੇ ਜਿੰਨੀਆਂ ਸਬਸਿਡੀਆਂ ਕੋਈ ਸਾਨੂੰ ਰੇਹ ਤੇ ਸਪਰੇਅ ਤੇ ਮਿਲਦੀਆਂ ਸੀ, ਉਹਦੇ ਤੇ ਕਾਟਾ ਲਾਇਆ। ਕਿਸਾਨਾਂ ਦੇ ਕਰਜ਼ੇ ਤੇ ਦੀ ਕੋਈ ਗੱਲ ਨਹੀਂ ਕੀਤੀ ਗਈ। ਇਹਦੇ ਵਿੱਚ ਲੋਕਾਂ ਦੇ ਪੱਖ ਜਿੰਨੇ ਕੁ ਫੈਸਲੇ ਸੀਗੇ, ਉਹਦੇ ਵਿਰੋਧ ਚੋਂ ਕਾਟ ਹੀ ਮਾਰਿਆ। ਇਕੱਲਾ ਜਿਹੜਾ ਮਨਰੇਗਾ ਦਾ ਕੋਈ ਬਜਟ ਦੇ ਵਿੱਚ ਨਿਗੂਣਾ ਵਾਧਾ ਕੀਤਾ ਹੈ, ਉਹਦੀ ਗਰੰਟੀ ਕੋਈ ਨਹੀਂ ਕੀਤੀ, ਜਿਹਦੇ ਚੋਂ ਅਸੀਂ ਕਹਿੰਦੇ ਆ ਜਿਹੜਾ ਬਜਟ ਹੈ ਲੋਕ ਵਿਰੋਧੀ ਹੈ ਤੇ ਕਾਰਪੋਰੇਟ ਪੱਖੀ ਹੈ। ਜਿਹਦੇ ਚੋਂ ਅੱਜ ਅਸੀਂ ਇਹਦੀਆਂ ਕਾਪੀਆਂ ਹੈਗੀਆਂ, ਸਾਡਾ ਐਸਕੇਐਮ ਦਾ ਸੱਦਾ ਆਇਆ ਹੋਇਆ, ਅਸੀਂ ਬਠਿੰਡੇ ਜ਼ਿਲ੍ਹੇ ਦੇ ਡੀਸੀ ਦਫ਼ਤਰ ਮੂਹਰੇ ਸਾੜ ਕੇ ਹਟੇ ਹਾਂ। ਤੇ ਇਹੋ ਜਿਹਾ ਬਜਟ ਹੈ ਜਿਹੜਾ ਸਰਕਾਰ ਲੈ ਕੇ ਆਉਂਦੀ ਹੈ ਆਈ ਵਾਰੀ ਤੇ ਲੋਕਾਂ ਦੇ ਵਿਰੋਧ ਚ ਆਉਂਦਾ ਹੈ ਤੇ ਦਿਨ ਬ ਦਿਨ ਸਾਡੀ ਹਾਲਤ ਹੈ ਜਿਹੜੀ ਪਤਲੀ ਹੁੰਦੀ ਜਾਂਦੀ ਹੈ। ਬਜਟ ਤਕੜੇ ਲੋਕਾਂ ਦੇ ਪੱਖ ਦੇ ਵਿੱਚ ਆਉਂਦਾ, ਗਰੀਬਾਂ ਦੇ ਵਿਰੋਧ ਚ ਆਉਂਦਾ ਹੈ। ਅਸੀਂ ਇਹਦੇ ਵਿਰੋਧ ਚ ਕਾਪੀਆਂ ਸਾੜ ਕੇ ਹਟੇ ਹਾਂ।
ਇਹ ਕਹਿੰਦੇ ਕਿ 12 ਲੱਖ ਰੁਪਏ ਤੱਕ ਦੀ ਅਸੀਂ ਟੈਕਸ ਚ ਛੋਟ ਦਿੱਤੀ ਹੈ, ਇਹ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੇ ਪੂਰਾ ਇਹ ਸਾਰਾ ਬਜਟ ਪੜ੍ਹ ਕੇ ਦੇਖਣਾ ਹੈ, ਜਿੰਨਾ ਕਾਰਪੋਰੇਟਾਂ ਦਾ ਕਰਜ਼ਾ ਸੀ ਸਾਰੀਆਂ ਬੈਂਕਾਂ ਨੂੰ, ਉਹਦੇ ਤੇ 13-1300 ਕਰੋੜ ਰੁਪਏ ਦਾ ਛੋਟ ਦੇਣ ਦਾ ਫੈਸਲਾ ਕੀਤਾ ਹੋਇਆ ਹੈ। ਸਾਡੀ ਤਾਂ ਮਾਮੂਲੀ ਜਿਹੜੀ ਰੇਹ ਤੇ ਸਪਰੇਅ ਤੇ ਸਬਸਿਡੀ ਮਿਲਦੀ ਸੀ, ਉਹ ਤੇ ਕਾਟਾ ਲੱਗਿਆ ਹੋਇਆ, ਜਿਹੜੀ ਮਾਮੂਲੀ ਸਬਸਿਡੀ ਰਹਿ ਗਈ ਸੀ। ਤੇ ਪੂਰਾ ਬਜਟ ਹੈ ਜਿਹੜਾ ਇਹ ਲੋਕ ਵਿਰੋਧੀ ਹੈ, ਕਿਸਾਨਾਂ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ, ਦੁਕਾਨਦਾਰਾਂ ਦੇ, ਤੇ ਸਾਰਾ ਹੀ ਬਜਟ ਹੈ ਜਿਹੜਾ ਕਾਰਪੋਰੇਟਾਂ ਦੇ ਪੱਖ 'ਚ ਭੁਗਤ ਰਿਹਾ ਹੈ। ਕਾਰਪੋਰੇਟਾਂ ਦੇ ਲਈ ਵੱਡੀਆਂ ਵੱਡੀਆਂ ਸਕੀਮਾਂ ਬਜਟ ਦੇ ਵਿੱਚ ਲਿਆਂਦੀਆਂ ਗਈਆਂ ਤੇ ਜਿਹੜੀਆਂ ਮਾੜੀਆਂ ਮੋਟੀਆਂ ਸਿਹਤ ਸਹੂਲਤਾਂ ਸਾਨੂੰ ਮਿਲਦੀਆਂ ਸੀ, ਉਹ ਤੇ ਵੀ ਵੱਡਾ ਕਾਟਾ ਸਿਹਤ ਸਹੂਲਤਾਂ ਵਾਲੀ ਤੇ ਵੀ ਲੱਗਿਆ ਹੋਇਆ, ਜਿਹੜਾ ਇਕੱਲੇ ਇਕੱਲੇ ਮਨੁੱਖ ਦੇ ਪੱਖ 'ਚ ਗੱਲ ਜਾਂਦੀ ਸੀ।
ਇਹ ਸੀਗਾ ਇਹ ਜਿਹੜੀਆਂ ਫਸਲਾਂ ਆ, ਫਲ ਆ, ਸਬਜ਼ੀ, ਉਹਨਾਂ ਦਾ ਉਤਪਾਦਨ ਵਧਾਉਣ ਦੇ ਲਈ ਉਪਰਾਲੇ ਕੀਤੇ ਜਾਣ।
ਦੇਖੋ, ਐਮਐਸਪੀ ਵਾਲੀ ਗੱਲ ਤੇ ਚਾਹੇ ਉਧਰ ਮੋਰਚੇ ਲੱਗੇ ਹੋਏ ਐ, ਚਾਹੇ ਐਸਕੇਐਮ ਦੇ ਕਿੰਨੇ ਹੀ ਸੱਦੇ ਆ ਗਏ, ਐਮਐਸਪੀ ਵਾਲੀ ਗੱਲ ਤੇ ਕਾਟਾ ਲਾਤਾ ਬੁਰੀ ਤਰ੍ਹਾਂ। ਤੁਸੀਂ ਦੇਖੋ, ਕਿਸਾਨਾਂ ਨੇ 27500 ਨੂੰ ਕਣਕ ਵੇਚੀ ਸੀ ਐਤਕੀ, ਤੇ ਹੁਣ ਜਿਹੜੀ ਕਣਕ ਹੈ 3800 4000 ਨੂੰ ਆਟੇ ਦਾ ਭਾਅ ਹੋਇਆ ਪਿਆ ਹੈ। ਆਟਾ ਮਿੱਲਾਂ ਜਿਹੜੀਆਂ ਵੱਡੀ ਪੱਧਰ ਤੇ ਬੰਦ ਹੋ ਗਈਆਂ, ਜਿਹਦੇ ਚੋਂ ਐਸਕੇਐਮ ਵਾਲੀ ਜਿਹੜੀ ਸਕੀਮ ਸੀਗੀ, ਸਰਕਾਰ ਨੇ ਲਗਭਗ ਉਹਤੇ ਕਾਟਾ ਮਾਰ ਦਿੱਤਾ ਹੈ।
ਕਹਿੰਦੇ 10 ਸਾਲਾਂ 'ਚ ਜਿਹੜੇ 120 ਹਵਾਈ ਅੱਡੇ ਹੋਰ ਦੇਵਾਂਗੇ, ਕਿ ਉਹਦੇ ਨਾਲ ਕਿਸਾਨਾਂ ਨੂੰ ਕੋਈ ਫਾਇਦਾ ਹੋਣ ਵਾਲਾ?
ਦੇਖੋ, 10 ਸਾਲਾਂ ਨੂੰ ਜਿਹੜੀ ਜਿਹੋ ਜਿਹੀ ਹਾਲਤ ਕਿਸਾਨਾਂ ਦੀ ਬਣਾਈ ਜਾਂਦੀ ਹੈ, ਜਿਵੇਂ ਭਾਰਤਮਾਲਾ ਆ ਗਈ, ਉਹ ਇੱਕ ਬੁਲਟ ਟ੍ਰੇਨ ਨਿਕਲਣੀ ਹੈ, ਬਹੁਤ ਸਾਰੀਆਂ ਹੋਰ ਸਕੀਮਾਂ ਆ ਰਹੀਆਂ। ਆਹ ਆਪਣੇ ਜਿਉਂਦਾ ਦੇ ਵਿੱਚ ਮਸਲਾ ਚੱਲੀ ਜਾਂਦਾ, 700 ਏਕੜ ਜ਼ਮੀਨ ਹੈ ਜਿਹੜੀ, ਉਹਨੂੰ ਅੱਡ ਕੱਢ ਕੇ ਰੋਕਣ ਦਾ ਫੈਸਲਾ ਕੀਤਾ ਹੈ। ਬਹੁਤ ਤੇਜ਼ੀ ਨਾਲ ਕਿਸਾਨਾਂ ਤੇ ਜਿਹੜਾ ਹਮਲਾ ਹੈ ਉਹ ਤਿੱਖਾ ਤੇ ਤੇਜ਼ ਕੀਤਾ ਹੋਇਆ ਹੈ। ਜੇ ਹਵਾਈ ਅੱਡੇ ਬਣੇ ਹੈ, ਹਵਾਈ ਅੱਡੇ ਤਾਂ ਪਹਿਲਾਂ ਵੀ ਹਿੰਦੁਸਤਾਨ ਦੇ ਵਿੱਚ ਬਹੁਤ ਹੈ। ਹਵਾਈ ਅੱਡਿਆਂ ਦੇ ਉੱਤੇ ਸਾਡਾ ਵਿਕਦਾ ਕੀ ਹੈ, ਜਾਂਦਾ ਕੀ ਹੈ? ਸਾਨੂੰ ਤਾਂ ਹਵਾਈ ਅੱਡਿਆਂ ਦੇ ਅੰਦਰ ਨਹੀਂ ਦਾਖਲ ਹੋਣ ਦਿੱਤਾ ਜਾਂਦਾ। ਇਸ ਲਈ ਜਿਹੜੇ ਹਵਾਈ ਅੱਡੇ ਆ ਉਹ ਕਾਰਪੋਰੇਟਾਂ ਦੇ ਲਈ ਭੁਗਤਣੇ ਆ, ਉਹਨਾਂ ਦੇ ਪੱਖ ਜਾਣਾ, ਸਾਡੇ ਲਈ ਉਹ ਕੋਈ ਫਾਇਦੇਮੰਦ ਨਹੀਂ।